ਆਹ ਦੇਖੋ ਜੀ, ਤਾਜ਼ਾ ਤਾਜ਼ਾ ਬੰਗਿਆਂ 'ਚ ਗੋਲੀ ਚੱਲ ਗਈ ਆ ਹੁਣੇ।
ਘਟਨਾ ਤੋਂ ਐਵੇਂ ਲੱਗਦਾ ਜਦੋਂ ਪੰਜਾਬੀ ਦਾ ਮਸ਼ਹੂਰ ਗਾਇਕ ਸਿੱਧੂ ਮੂਸੇਵਾਲੇ ਨੂੰ ਵੀ ਇਸੇ ਤਰ੍ਹਾਂ ਜਿਹੜਾ ਘੇਰਕੇ ਉਹਦੀ ਥਾਰ ਦੇ ਵਿੱਚ ਜਿੱਦਾਂ ਗੋਲੀਆਂ ਮਾਰੀਆਂ ਸੀ, ਉਹ ਨਿਸ਼ਾਨ ਜਿਹੜੇ ਤੁਹਾਨੂੰ ਨਜ਼ਰ ਆ ਰਿਹਾ, ਇਦਾਂ ਦੇ ਨਿਸ਼ਾਨ ਜਿਹੜੇ ਉਸ ਵੇਲੇ ਬਣੇ ਸੀ।
ਉਸ ਤੋਂ ਬਾਅਦ ਭਾਈ ਪਤਾ ਨਹੀਂ ਗੋਲੀਆਂ ਚੱਲਦੀਆਂ ਪਈਆਂ ਇੱਥੇ, ਅਸੀਂ ਅੰਦਰ ਵੜ ਗਏ ਸੀਗੇ।
ਡਰ ਕੇ ਦੌੜਨਾ ਪੈਣਾ ਭਾਜੀ, ਜਦ ਦਹਿਸ਼ਤ ਇੰਨੀ ਹੋਵੇ।
ਲਗਭਗ ਜੇ ਗੱਲ ਕਰੀਏ ਫਰੰਟ ਸਾਈਡ ਡਰਾਈਵਰ ਸਾਈਡ ਤੇ ਪੰਜ ਛੇ ਗੋਲੀਆਂ ਦੇ ਨਿਸ਼ਾਨ ਨੇ। ਇਹ ਵੀ ਜਾਣਕਾਰੀ ਮਿਲੀ ਹੈ ਕਿ ਘੱਟੋ ਘੱਟ ਵੀਹ ਪੱਚੀ ਗੋਲੀਆਂ ਚੱਲੀਆਂ ਔਰ ਤੁਸੀਂ ਪੰਜ ਗੋਲੀਆਂ ਜਿਹੜੀਆਂ ਸ਼ਰੇਆਮ ਨਿਸ਼ਾਨ ਦੇਖ ਸਕਦੇ ਹੋ ਕਿ ਜਿਹੜੀਆਂ ਡਰਾਈਵਰ ਸਾਈਡ ਤੇ ਔਰ ਬਾਕੀ ਵੱਖ-ਵੱਖ ਸਾਈਡਾਂ ਤੇ ਵੀ ਗੋਲੀਆਂ ਜਿਹੜੀਆਂ ਜਿਹੜੀਆਂ ਲੱਗੀਆਂ। ਸੋ ਇਹ ਵੀ ਗੋਲੀ ਦਾ ਨਿਸ਼ਾਨ ਦੇਖ ਸਕਦੇ ਹੋ। ਹੋਰ ਵੀ ਤੁਹਾਨੂੰ ਕਿ ਦੇਖੋ ਸ਼ੀਸ਼ਾ ਜਿਹੜਾ ਪੂਰਾ ਟੁੱਟਿਆ ਹੋਇਆ ਆ, ਇੱਥੋਂ ਇੱਧਰੋਂ ਆਹ ਵੀ ਗੋਲੀ ਦਾ ਨਿਸ਼ਾਨ ਹੈ, ਪੂਰਾ ਸ਼ੀਸ਼ਾ ਜਿਹੜਾ ਟੁੱਟ ਗਿਆ, ਆਹ ਵੀ ਗੋਲੀ ਦਾ ਨਿਸ਼ਾਨ ਹੈ ਤੇ ਬਹੁਤ ਆਹ ਵੀ ਗੋਲੀ ਦਾ ਨਿਸ਼ਾਨ ਹੈ। ਸੋ ਗੱਲ ਕਰਾਂ ਪੱਚੀ ਤੀਹ ਜਿਹੜੀਆਂ ਦੱਸਦੇ ਵੀ ਇਹ ਫਾਇਰਿੰਗ ਹੋਈ ਹੈ, ਬੜੀ ਜ਼ਬਰਦਸਤ ਫਾਇਰਿੰਗ ਹੋਈ ਹੈ। ਸੋ ਸਭ ਤੋਂ ਵੱਡੀ ਹੈਰਾਨੀ ਵਾਲੀ ਗੱਲ ਹੈ ਜਿੱਥੇ ਫਾਇਰਿੰਗ ਹੋਈ ਹੈ ਉੱਥੋਂ ਜਿਹੜਾ ਥਾਣਾ ਸਿਟੀ ਹੈ ਲਗਭਗ ਸੌ ਮੀਟਰ ਦੀ ਦੂਰੀ ਤੇ ਹੈ। ਉਸ ਘਟਨਾ ਨੂੰ ਯਾਦ ਕਰਾਉਂਦਾ ਜਿੱਦਾਂ ਮੂਸੇਵਾਲੇ ਨੂੰ ਬਾਹਰ ਕੱਢਿਆ ਗਿਆ ਸੀ, ਇਸੇ ਤਰ੍ਹਾਂ ਇਸ ਗੱਡੀ ਦੇ ਚਾਲਕ ਨੂੰ ਜਿਹੜਾ ਆ ਬਾਹਰ ਕੱਢਿਆ ਗਿਆ। ਇਹ ਜਿਹੜੀ ਘਟਨਾ ਆ ਬਿਲਕੁਲ ਭੀੜ ਭੜੱਕੇ ਵਾਲੇ ਇਲਾਕੇ ਦੀ ਹੈ, ਕਿਉਂਕਿ ਉੱਥੇ ਜਿਹੜੀਆਂ ਬੱਸ ਅੱਡਾ ਆ, ਲੋਕ ਆਉਂਦੇ ਜਾਂਦੇ ਨੇ, ਬੜਾ ਰਸ਼ ਰਹਿੰਦਾ, ਕੋਲ ਮੰਡੀ ਹੈ, ਆਲੇ ਦੁਆਲੇ ਜਿਹੜਾ ਆ ਦੁਕਾਨਾਂ ਨੇ, ਬੱਸ ਅੱਡਾ ਆ। ਸੋ ਇਹ ਘਟਨਾ ਜਿਹੜੀ ਆ ਬੜੀ ਮੰਦਭਾਗੀ, ਇੱਕ ਬੜਾ ਸੁਰੱਖਿਆ ਉੱਤੇ ਸਵਾਲ ਖੜੇ ਕਰਦੇ, ਪੁਲਿਸ ਪ੍ਰਸ਼ਾਸਨ ਦੇ ਉੱਤੇ ਜਿਹੜੀ ਆ ਇਹ ਸਵਾਲ ਹੁੰਦੇ ਕਿ ਇਹਦੇ ਭਾਰੇ ਰਸ਼ ਦੇ ਵਿੱਚ ਵੀ ਜਿਹੜਾ ਆ ਕੋਲ ਥਾਣਾ ਹੋਵੇ ਫਿਰ ਵੀ ਜਿਹੜੀ ਆ ਵੱਡੀ ਫਾਇਰਿੰਗ ਹੋਈ ਹੋਵੇ ਔਰ ਜਿਹੜੇ ਪੰਜ ਜਿਹੜੇ ਨੌਜਵਾਨ ਹੈ ਉਹ ਜ਼ਖਮੀ ਹੋਏ ਨੇ। ਸੋ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ, ਇਹ SCORPIO ਜਿਹੜੀ ਖੜੀ ਹੈ ਜਿਹਦੇ ਵਿੱਚ ਤੁਸੀਂ ਗੋਲੀਆਂ ਦੇ ਨਿਸ਼ਾਨ ਦੇਖ ਸਕਦੇ ਹੋ ਕਿ ਲਗਭਗ ਜੇ ਗੱਲ ਕਰੀਏ ਫਰੰਟ ਸਾਈਡ ਡਰਾਈਵਰ ਸਾਈਡ ਤੇ ਪੰਜ ਛੇ ਗੋਲੀਆਂ ਦੇ ਨਿਸ਼ਾਨ ਨੇ। ਔਰ ਇਹ ਘਟਨਾ ਅੱਜ ਕੋਈ ਤਿੰਨ ਵਜੇ ਦੀ ਗੱਲ ਹੈ, ਦੁਪਹਿਰੇ ਤਿੰਨ ਵਜੇ ਬੱਸ ਬੰਗਾ ਬੱਸ ਸਟੈਂਡ ਦੇ ਉੱਤੇ ਕੁਝ ਅਗਿਆਤ ਵਿਅਕਤੀ ਜਿਹੜੇ ਅਣਪਛਾਤੇ ਵਿਅਕਤੀ ਆਈ ਟਵੰਟੀ ਕਾਰ ਵਿੱਚ ਆਏ ਤੇ SCORPIO ਵਿੱਚ ਬੈਠੇ ਜਿਹੜੇ ਪੰਜ ਵਿਅਕਤੀ ਸੀ ਉਹਨਾਂ ਉੱਤੇ ਜਿਹੜੀ ਆ ਤਾਬੜਤੋੜ ਗੋਲੀਆਂ ਚੱਲੀਆਂ। ਇਹ ਵੀ ਜਾਣਕਾਰੀ ਮਿਲੀ ਕਿ ਘੱਟੋ ਘੱਟ ਵੀਹ ਪੱਚੀ ਗੋਲੀਆਂ ਚੱਲੀਆਂ ਔਰ ਤੁਸੀਂ ਪੰਜ ਗੋਲੀਆਂ ਜਿਹੜੀਆਂ ਸ਼ਰੇਆਮ ਨਿਸ਼ਾਨ ਦੇਖ ਸਕਦੇ ਹੋ ਕਿ ਜਿਹੜੀਆਂ ਡਰਾਈਵਰ ਸਾਈਡ ਤੇ ਔਰ ਬਾਕੀ ਵੱਖ-ਵੱਖ ਸਾਈਡਾਂ ਤੇ ਵੀ ਗੋਲੀਆਂ ਜਿਹੜੀਆਂ ਜਿਹੜੀਆਂ ਲੱਗੀਆਂ। ਔਰ ਉਹਨੇ ਸਭ ਤੋਂ ਪਹਿਲਾਂ ਜਿਹੜੀ ਇਹ ਇਹ ਕਿਹਾ ਕਿ ਉਹਨਾਂ ਆਈ ਟਵੰਟੀ ਸਿੱਧੀ ਜਿਹੜੀ ਆ ਇਸ SCORPIO ਦੇ ਵਿੱਚ ਮਾਰੀ ਹੈ ਔਰ ਜਿਹੜੀ SCORPIO ਆ ਉਹ ਵੀ ਟੁੱਟ ਗਈ ਆ ਤੇ ਨਿਸ਼ਾਨ ਤੁਸੀਂ ਗੋਲੀਆਂ ਦੇ ਦੇਖ ਸਕਦੇ ਹੋ। ਇਹਦੇ ਵਿੱਚ ਜਿਹੜੇ ਪੰਜ ਵਿਅਕਤੀ ਜਿਹੜੇ ਬੰਗਿਆਂ ਦੇ ਰਹਿਣ ਵਾਲੇ ਸੀ ਉਹ ਸਵਾਰ ਸੀ ਔਰ ਪੰਜਾਂ ਦੀ ਜਿਹੜੀ ਹਾਲਤ ਬੜੀ ਨਾਜ਼ੁਕ ਹੈ। ਔਰ ਇਹ ਘਟਨਾ ਤੋਂ ਐਵੇਂ ਲੱਗਦਾ ਜਦੋਂ ਪੰਜਾਬੀ ਦਾ ਮਸ਼ਹੂਰ ਗਾਇਕ ਸਿੱਧੂ ਮੂਸੇਵਾਲੇ ਨੂੰ ਵੀ ਇਸੇ ਤਰ੍ਹਾਂ ਜਿਹੜਾ ਘੇਰਕੇ ਉਹਦੀ ਥਾਰ ਦੇ ਵਿੱਚ ਜਿੱਦਾਂ ਗੋਲੀਆਂ ਮਾਰੀਆਂ ਸੀ, ਉਹ ਨਿਸ਼ਾਨ ਜਿਹੜੇ ਤੁਹਾਨੂੰ ਨਜ਼ਰ ਆ ਰਿਹਾ, ਇਦਾਂ ਦੇ ਨਿਸ਼ਾਨ ਜਿਹੜੇ ਉਸ ਵੇਲੇ ਬਣੇ ਸੀ। ਸੋ ਤਸਵੀਰਾਂ ਵਿੱਚ ਦੇਖ ਸਕਦੇ ਕਿ ਅੱਜ ਬੰਗਾ ਸ਼ਹਿਰ ਦੇ ਵਿੱਚ ਕੋਈ ਤਿੰਨ ਵਜੇ ਦੇ ਕਰੀਬ ਬੜੀ ਜ਼ਬਰਦਸਤ ਫਾਇਰਿੰਗ ਹੋਈ ਆ, ਕੋਈ ਪੱਚੀ ਤੀਹ ਦੇ ਲਗਭਗ ਗੋਲੀਆਂ ਚੱਲੀਆਂ। ਜਿਹੜੀਆਂ ਪੰਜ ਗੋਲੀਆਂ ਮੈਂ ਤੁਹਾਨੂੰ ਇਹ ਦਿਖਾ ਰਿਹਾ ਕਿ ਡਰਾਈਵਰ ਸਾਈਡ ਤੇ ਲੱਗੀਆਂ, ਜਿੱਥੇ ਡਰਾਈਵਿੰਗ ਬੰਦਾ ਡਰਾਈਵ ਕਰ ਰਿਹਾ ਸੀ ਔਰ ਅੰਦਰ ਜਿਹੜਾ ਗੱਡੀ ਦੇ ਵਿੱਚ ਖੂਨੋਂ ਹੀ ਖੂਨ ਜਿਹੜਾ ਨਜ਼ਰ ਆ ਰਿਹਾ ਹੈ। ਔਰ ਜਿਹੜੇ ਪੰਜੇ ਇਹਨਾਂ ਦੀ ਹਾਲਤ ਬੜੀ ਗੰਭੀਰ ਹੈ, ਇਹਨਾਂ ਨੂੰ ਤੁਰੰਤ ਜਿਹੜਾ ਇੱਥੇ ਢਾਂ ਹਸਪੀਟਲ ਲਿਆਂਦਾ ਗਿਆ, ਜਿੱਥੋਂ ਇਹਨਾਂ ਨੂੰ ਹੁਣ ਡੀਐਮਸੀ ਲੁਧਿਆਣਾ ਲਈ ਰੈਫਰ ਕਰ ਦਿੱਤਾ ਗਿਆ। ਪੁਲਿਸ ਮਾਮਲੇ ਵਿੱਚ ਡਟੀ ਹੋਈ ਹੈ ਕਿ ਕੌਣ ਵਿਅਕਤੀ, ਕਿੱਥੋਂ ਆਏ ਸੀ, ਅ, ਕਿਹਨਾਂ ਨੇ ਫਾਇਰਿੰਗ ਕੀਤੀ, ਕੀ ਵਜ੍ਹਾ ਹੈ, ਰੰਜਿਸ਼ ਹੈ, ਕੀ ਵਜ੍ਹਾ ਸੀ ਲੜਾਈ ਦੀ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ SCORPIO ਦਾ ਜਿਹੜੀ ਕਿ ਫਾਇਰਿੰਗ ਹੋਈ ਹੈ। ਸੋ ਅ, ਲੋਕ ਜਿਹੜੇ ਆ ਅਮ, ਦੇਖ ਸਕਦੇ ਹੋ ਤੁਸੀਂ ਨਾ ਸ਼ੀ- ਸ਼ੀਸ਼ੇ ਦੇ ਉੱਤੇ ਜਿਹੜੀਆਂ ਫਨ ਅ, ਜਿਹੜੀਆਂ ਗੋਲੀਆਂ ਦੇ ਨਿਸ਼ਾਨ ਇਹ ਬਿਆਨ ਕਰਦੇ ਨੇ ਕਿ ਅ, ਸੋ ਇਹ ਵੀ ਗੋਲੀ ਦਾ ਨਿਸ਼ਾਨ ਦੇਖ ਸਕਦੇ ਹੋ। ਹੋਰ ਵੀ ਯਾਨੀ ਕਿ ਦੇਖੋ ਆਹ ਚੀਜ਼ਾਂ ਦੇ ਗੋਲੀਆਂ ਦੇ ਨਿਸ਼ਾਨ ਜਿਹੜੇ, ਆਹ ਵੀ ਗੋਲੀ ਦੇ ਨਿਸ਼ਾਨ ਹੈ। ਸੋ ਪਿੱਛੇ ਵੀ ਗੱਲ ਕਰੀਏ ਤਾਂ ਪਿੱਛੇ ਵੀ ਜਿਹੜੇ ਆ ਅ, ਸ਼ੀਸ਼ਿਆਂ ਤੇ ਗੋਲੀਆਂ ਦੇ ਨਿਸ਼ਾਨ ਹੈ। ਸ਼ੀਸ਼ਾ ਜਿਹੜਾ ਪੂਰਾ ਟੁੱਟਿਆ ਹੋਇਆ ਆ। ਅ, ਇੱਧਰੋਂ ਇੱਧਰੋਂ ਆਹ ਵੀ ਗੋਲੀ ਦੇ ਨਿਸ਼ਾਨ ਹੈ, ਪੂਰਾ ਸ਼ੀਸ਼ਾ ਜਿਹੜਾ ਟੁੱਟ ਗਿਆ, ਆਹ ਵੀ ਗੋਲੀ ਦਾ ਨਿਸ਼ਾਨ ਹੈ ਤੇ ਬਹੁਤ ਆਹ ਵੀ ਗੋਲੀ ਦੇ ਨਿਸ਼ਾਨ ਨੇ। ਸੋ ਗੱਲ ਕਰਾਂ ਪੱਚੀ ਤੀਹ ਜਿਹੜੀਆਂ ਦੱਸਦੇ ਵੀ ਇਹ ਫਾਇਰਿੰਗ ਹੋਈ ਆ, ਬੜੀ ਜ਼ਬਰਦਸਤ ਫਾਇਰਿੰਗ ਹੋਈ ਹੈ। ਘੇਰ ਕੇ ਪੂਰੀ ਅਮ, ਮਨਸ਼ਾ ਦੇ ਨਾਲ ਇਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਫਿਲਹਾਲ ਜਿਹੜੇ ਆ ਅ, ਕੀ ਇਹਨਾਂ ਦੇ ਹਾਲਾਤ ਨੇ, ਇਹਨਾਂ ਨੂੰ ਕਿਉਂਕਿ ਡੀਐਮਸੀ ਜਿਹੜਾ ਰੈਫਰ ਕਰ ਦਿੱਤਾ ਗਿਆ ਆ ਔਰ ਪੁਲਿਸ ਜਿਹੜੀ ਆ ਮਾਮਲੇ ਦੀ ਜਾਂਚ ਵਿੱਚ ਡਟੀ ਹੋਈ ਹੈ ਕਿ ਕੌਣ ਵਿਅਕਤੀ ਸੀ, ਕਿੱਥੋਂ ਆਏ। ਦੱਸਿਆ ਜਾ ਰਿਹਾ ਕਿ ਆਈ ਟਵੰਟੀ ਦੇ ਵਿੱਚ ਸਵਾਰ ਹੋ ਕੇ ਆਏ ਸੀ ਔਰ ਉਹਨਾਂ ਨੇ ਆ ਕੇ ਜਿਹੜੀ ਪਹਿਲਾਂ ਗੱਡੀ ਹਿੱਟ ਕੀਤੀ ਹੈ, ਉਸ ਤੋਂ ਬਾਅਦ ਜਿਹੜੀ ਆ ਤੁਰੰਤ ਜਿਹੜੀ ਆ ਤਾਬੜਤੋੜ ਫਾਇਰਿੰਗ ਕਰਕੇ ਇਹਨਾਂ ਪੰਜਾਂ ਨੂੰ ਜਿਹੜਾ ਜ਼ਖਮੀ ਕਰ ਦਿੱਤਾ ਔਰ ਪੰਜ ਜਿਹੜੇ ਆ ਇਹ ਬੰਗਿਆਂ ਦੇ ਨਜ਼ਦੀਕ ਪਿੰਡ ਮਹਿਰਮਪੁਰ ਦੇ ਕੁਝ ਬੰਗਿਆਂ ਦੇ ਜਿਹੜੇ ਆ ਦੱਸੇ ਜਾ ਰਹੇ ਨੇ। ਸੋ ਸਭ ਤੋਂ ਵੱਡੀ ਹੈਰਾਨੀ ਵਾਲੀ ਗੱਲ ਹੈ, ਜਿੱਥੇ ਫਾਇਰਿੰਗ ਹੋਈ ਹੈ, ਜਿੱਥੇ ਇਹ ਗੋਲੀਆਂ ਦੇ ਨਿਸ਼ਾਨ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਫਾਇਰ ਹੋਏ ਆ ਇਸ ਗੱਡੀ ਦੇ ਉੱਤੇ, ਉੱਥੋਂ ਜਿਹੜਾ ਥਾਣਾ ਸਿਟੀ ਆ ਲਗਭਗ ਸੌ ਕਿਲੋਮੀਟਰ ਸੌ ਮੀਟਰ ਦੀ ਦੂਰੀ ਤੇ ਹੈ ਔਰ ਉਸੇ ਥਾਂ ਤੋਂ ਜਿਹੜਾ ਆ ਇਹ ਅ, ਗੱਡੀ ਦੇ ਉੱਤੇ ਫਾਇਰਿੰਗ ਕਰਕੇ ਬੰਦਿਆਂ ਨੂੰ ਜ਼ਖਮੀ ਕੀਤਾ ਗਿਆ ਆ। ਔਰ ਇਹ ਉਸ ਘਟਨਾ ਨੂੰ ਯਾਦ ਕਰਾਉਂਦਾ ਜਿੱਦਾਂ ਮੂਸੇ ਵਾਲੇ ਨੂੰ ਜਿਹੜਾ ਫਾਈਟ ਕਰਕੇ ਇਹਨਾਂ ਨੂੰ ਬਾਹਰ ਕੱਢਿਆ ਗਿਆ ਸੀ, ਇਸੇ ਤਰ੍ਹਾਂ ਇਸ ਗੱਡੀ ਦੇ ਚਾਲਕ ਨੂੰ ਜਿਹੜਾ ਆ ਬਾਹਰ ਕੱਢਿਆ ਗਿਆ। ਉਹ ਬਹੁਤ ਸਾਰੇ ਲੋਕਾਂ ਨੇ ਉਸ ਵੇਲੇ ਕਿਉਂਕਿ ਔਰ ਇਹ ਜਿਹੜੀ ਘਟਨਾ ਆ ਬਿਲਕੁਲ ਭੀੜ ਭੜੱਕੇ ਵਾਲੇ ਇਲਾਕੇ ਦੀ ਹੈ, ਕਿਉਂਕਿ ਉੱਥੇ ਅ, ਜਿਹੜੀਆਂ ਬੱਸ ਅੱਡਾ ਆ ਔਰ ਲੋਕ ਆਉਂਦੇ ਜਾਂਦੇ ਨੇ, ਬੜਾ ਰਸ਼ ਰਹਿੰਦਾ, ਕੋਲ ਮੰਡੀ ਹੈ, ਆਲੇ ਦੁਆਲੇ ਜਿਹੜਾ ਆ ਦੁਕਾਨਾਂ ਨੇ, ਬੱਸ ਅੱਡਾ ਆ। ਸੋ ਇਹ ਘਟਨਾ ਜਿਹੜੀ ਆ ਬੜੀ ਮੰਦਭਾਗੀ, ਇੱਕ ਬੜਾ ਅ, ਸੁਰੱਖਿਆ ਉੱਤੇ ਸਵਾਲ ਖੜੇ ਕਰਦੇ, ਪੁਲਿਸ ਪ੍ਰਸ਼ਾਸਨ ਦੇ ਉੱਤੇ ਜਿਹੜੀ ਆ ਇਹ ਸਵਾਲ ਹੁੰਦੇ ਕਿ ਇਹਦੇ ਭਾਰੇ ਰਸ਼ ਦੇ ਵਿੱਚ ਵੀ ਜਿਹੜਾ ਆ ਅ, ਕੋਲ ਥਾਣਾ ਹੋਵੇ ਫਿਰ ਵੀ ਜਿਹੜੀ ਆ ਵੱਡੀ ਫਾਇਰਿੰਗ ਹੋਈ ਹੋਵੇ ਔਰ ਜਿਹੜੇ ਪੰਜ ਜਿਹੜੇ ਨੌਜਵਾਨ ਹੈ ਉਹ ਜ਼ਖਮੀ ਹੋਏ ਨੇ।